ਜੂਨ ਪੂਰਾ ਵਧੀਆ ਤਸੱਲੀ ਕਰਾ ਕੇ ਬਾਈ ਖੁੱਲਾ ਵਾਹਣ ਦੇ ਦਾਂਗੇ। ਜਦੋਂ ਲਾ ਲਓ ਤੁਸੀਂ ਲੈਣਾ ਹੋਇਆ, ਜਿਵੇਂ ਮਰਜ਼ੀ ਜੋ ਲਿਓ। ਆ ਤੇਰਾਂ ਦੇ ਹਲ ਖੜੇ ਨੇ, ਚਾਹੇ ਆਹ ਪਾ ਕੇ ਆਪਣੀ ਤਸੱਲੀ ਕਰ ਲਓ। ਨੰਬਰ ਤੁਹਾਨੂੰ ਵੀਡੀਓ 'ਚ ਮਿਲ ਜਾਏਗਾ। ਤੂੜੀ ਵਾਲੀ ਲਾ ਲਓ ਟੋਪੀ ਵੀ ਮਿਲ ਜੇਗੀ, ਜੇ ਕਿਸੇ ਵੀਰ ਨੇ ਲਾ ਲਓ ਉਹਦੇ ਤੋਂ ਬਿਨਾਂ ਖੜਨੀ ਹੈ ਤੇ ਉਹ ਵੀ ਲਿਜਾ ਸਕਦਾ। ਜੈਕ ਵਾਲੀ ਸਾਫ ਸੁਥਰੀ ਡਬਲ ਟੇਰੀ ਟਰਾਲੀ ਹੈ ਗਿਆਰਾਂ ਛੇ ਦੀ ਜੀ। ਨਾਲ ਹੀ ਹੁਣ ਤੁਹਾਨੂੰ ਆਪਾਂ ਰੂਟਾਵੇਟਰ ਵਿਖਾਉਂਦੇ ਹਾਂ। ਸੱਤ ਸਾਢੇ ਸੱਤ ਫੁੱਟ ਦੇ ਨੇੜੇ ਰੂਟਾਵੇਟਰ ਹੈ, ਬਿਲਕੁਲ ਵਧੀਆ ਰੂਟਾਵੇਟਰ ਹੈ, ਪੂਰੀ ਵਧੀਆ ਲਾਗੂ। ਤੇ ਇਹ ਲਾ ਲਓ ਨੌ ਨੌ ਦੀਆਂ ਤਵੀਆਂ ਨੇ, ਅਠਾਰਾਂ ਤਵੀਆਂ ਲਾ ਲਓ। ਸੋ ਤਵੀਆਂ ਵੀ ਤੁਹਾਨੂੰ ਆਪਾਂ ਨੇੜੇ ਤੋਂ ਇੱਕ ਵਾਰੀ ਚੈੱਕ ਕਰਾ ਦਿੰਦੇ ਹਾਂ। ਆਹ ਕੰਡੀਸ਼ਨ ਹੈ ਤਵੀਆਂ ਦੀ, ਠੀਕ ਨੇ। ਬਸ ਸਿਰਫ ਇੱਕ ਉਹ ਮੋਛਾ ਪੈਣ ਕਰਕੇ ਲਾ ਲਓ ਟੁੱਟ ਗਿਆ ਸੀ ਤੇ ਉਹ ਵੀ ਆਪਣੇ ਕੋਲੇ ਪਿਆ। ਤੇ ਇਹ ਵੀ ਜਿਹੜੇ ਵੀਰ ਨੇ ਲਾ ਲਓ ਲੈਣਾ ਹੋਇਆ ਕੰਟੈਕਟ ਕਰ ਲਿਓ। ਉਹ ਆਪਣਾ ਛੋਟੇ ਟਰੈਕਟਰ ਤੋਂ ਕੰਮ ਲੈਣਾ, ਉਹਦੇ ਲਈ ਕਲਟੀਵੇਟਰ ਪੂਰੇ ਘੈਂਟ ਨੇ ਲਾ ਲਓ, ਲਾਗੂ ਲੂਗੂ ਪੂਰੇ ਨੇ। ਹਾਂਜੀ, ਇੱਕ ਆ ਟਰਾਲੀ ਵਿਕਾਊ ਹੈ, ਗਿਆਰਾਂ ਛੇ ਮੇਜ਼ਰਮੈਂਟ ਹੈ ਇਹਦੀ। ਕੰਡੀਸ਼ਨ ਹੈ ਜਿਹੜੀ ਤੁਹਾਨੂੰ ਆਪਾਂ ਸਾਰੀ ਚੈੱਕ ਕਰਾ ਦਿੰਦੇ ਹਾਂ। ਪੂਰੀ ਵਧੀਆ ਟਰਾਲੀ ਹੈ, ਰੰਗ ਰੰਗ ਦੀ ਕਮੀ ਹੈ, ਹੋਰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਹੈਗੀ। ਤੁਹਾਨੂੰ ਕੰਡੀਸ਼ਨ ਚੈੱਕ ਕਰਾ ਦਿੰਦੇ ਹਾਂ। ਟਾਇਰ ਟੂਰ ਪੂਰੇ ਸਹੀ ਨੇ, ਜਿਵੇਂ ਮਰਜ਼ੀ, ਹਜੇ ਦੋ ਤਿੰਨ ਸੀਜ਼ਨ ਦੀ ਕੋਈ ਲੋੜ ਨਹੀਂ ਗੀ ਪਵਾਉਣ ਦੀ। ਜਾਲੀ ਵਾਲਾ ਵਿੱਢ ਲੱਗਾ, ਡੇਢ ਦੋ ਫੁੱਟ ਦਾ ਵਿੱਢ ਹੈ ਆਪਣਾ ਇਹ। ਚਾਰੇ ਪਾਸੇ ਤੁਹਾਨੂੰ ਆਪਾਂ ਚੈੱਕ ਕਰਾ ਦਿੰਦੇ ਹਾਂ ਇਹਦੇ ਟਰਾਲੀ ਦੇ। ਜੈਕ ਵਾਲੀ ਟਰਾਲੀ ਹੈ, ਥੱਲੋਂ ਨਿਗਾਹ ਮਾਰ ਲਓ, ਕਿਤੋਂ ਜ਼ਿਆਦਾ ਕੋਈ ਗਲੀ ਉਹ ਨਹੀਂ ਗੀ ਵੀ ਜਿਹਦੇ ਨਾਲ। ਵਧੀਆ ਟਰਾਲੀ ਹੈ, ਡਾਲਾ ਹੀ ਪੂਰਾ ਹੈਵੀ ਹੈ, ਹੌਲਾ ਡਾਲਾ ਨਹੀਂ ਗਾ, ਪੂਰਾ ਵਧੀਆ ਡਾਲਾ ਹੈ। ਵਿੱਚੋਂ ਵੀ ਤਕਰੀਬਨ ਸਾਫ਼ ਹੈ, ਕੋਈ ਜ਼ਿਆਦਾ ਪੈਚ ਵੱਟ ਵਾਲਾ ਕੰਮ ਨਹੀਂ ਗਾ। ਬਿਲਕੁਲ ਸਾਫ਼ ਸੁਥਰੀ ਟਰਾਲੀ ਹੈ। ਜੇ ਕਿਸੇ ਵੀਰ ਨੇ ਲਾ ਲਓ ਲੈਣੀ ਹੋਏ, ਨੰਬਰ ਛੱਡਾਂਗੇ, ਫੋਨ ਕਰਕੇ ਤੁਹਾਨੂੰ ਦੱਸ ਦਾਂਗੇ ਜਗ੍ਹਾ ਤੇ ਰੇਟ ਕੀ, ਜਿੱਥੋਂ ਤੱਕ ਬਣੇਗੀ, ਸਭ ਕੁਝ ਤੁਹਾਡੇ ਸਾਹਮਣੇ। ਟਾਇਰ ਤੱਪੇ, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਡਬਲ ਟਾਇਰ ਨੇ, ਜੈਕ ਲੱਗਾ ਗਿਆਰਾਂ ਛੇ ਦੀ, ਡੇਢ ਦੋ ਫੁੱਟ ਦੇ ਨੇੜੇ ਜਾਲੀ ਵਾਲਾ ਵਿੱਢ ਲੱਗਾ। ਬਾਕੀ ਤੁਹਾਡੇ ਸਾਹਮਣੇ ਹੀ ਹੈ ਸਾਰੀ। ਬਾਕੀ ਤੁਸੀਂ ਜਦੋਂ ਆਓਗੇ ਇੱਕ ਵਾਰੀ ਆਪ ਆਪਣਾ ਵੇਖ ਕੇ ਵਧੀਆ ਲੱਗੀ ਤਾਂ ਡੀਲ ਕਰਕੇ ਆਪਣੀ ਟਰਾਲੀ ਲਿਜਾ ਸਕਦੇ ਹੋ।
ਨਾਲ ਇਹਦੇ ਤੂੜੀ ਵਾਲਾ ਜਿਹੜੀ ਉਤਲੀ ਟੋਪੀ ਹੁੰਦੀ ਹੈ, ਉਹ ਵੀ ਦੇ ਦਾਂਗੇ, ਪਰ ਉਹਦਾ ਰੇਟ ਅੱਡ ਰਹੇਗਾ, ਉਹ ਬਿਲਕੁਲ ਨਵੀਂ ਹੈ। ਸੋ ਜਿਵੇਂ ਜਿਹੜੇ ਵੀਰ ਨੂੰ ਲੋੜ ਹੋਏਗੀ, ਲਾ ਲਓ ਫੋਨ ਕਰਕੇ, ਤੇ ਬਿਲਕੁਲ ਜਾਇਜ਼ ਰੇਟਾਂ ਦੇ ਉੱਤੇ ਟਰਾਲੀ ਦੇ ਦਾਂਗੇ ਆਪਾਂ। ਨੰਬਰ ਤੁਹਾਨੂੰ ਵੀਡੀਓ 'ਚ ਮਿਲ ਜਾਏਗਾ। ਤੂੜੀ ਵਾਲੀ ਲਾ ਲਓ ਟੋਪੀ ਵੀ ਮਿਲ ਜੇਗੀ, ਜੇ ਕਿਸੇ ਵੀਰ ਨੇ ਲਾ ਲਓ ਉਹਦੇ ਤੋਂ ਬਿਨਾਂ ਖੜਨੀ ਹੈ ਤੇ ਉਹ ਵੀ ਲਿਜਾ ਸਕਦਾ। ਜੈਕ ਵਾਲੀ ਸਾਫ ਸੁਥਰੀ ਡਬਲ ਟੇਰੀ ਟਰਾਲੀ ਹੈ ਗਿਆਰਾਂ ਛੇ ਦੀ ਜੀ। ਨਾਲ ਹੀ ਹੁਣ ਤੁਹਾਨੂੰ ਆਪਾਂ ਰੂਟਾਵੇਟਰ ਵਿਖਾਉਂਦੇ ਹਾਂ। ਸੱਤ ਸਾਢੇ ਸੱਤ ਫੁੱਟ ਦੇ ਨੇੜੇ ਰੂਟਾਵੇਟਰ ਹੈ, ਬਿਲਕੁਲ ਵਧੀਆ ਰੂਟਾਵੇਟਰ ਲਾ ਲਓ। ਬਲੇਡ ਬਲੂਡ ਸਭ ਇਹਦੇ ਸਹੀ ਨੇ ਹਜੇ, ਇਹ ਵੀ ਦੋ ਤਿੰਨ ਸੀਜ਼ਨ ਕਿਤੇ ਨਹੀਂ ਹਜੇ ਜਾਂਦੇ, ਤੁਹਾਡੇ ਸਾਹਮਣੇ ਹੀ ਹੈ। ਜਿਹੜੀ ਗੇਅਰ ਲਾ ਲਓ ਇਹਦਾ ਆਪਣਾ ਗੇਅਰ ਬਾਕਸ ਹੈ, ਤੇ ਇਹ ਵੀ ਬਿਲਕੁਲ ਜਾਇਜ਼ ਰੇਟਾਂ ਤੇ ਦੇ ਦਾਂਗੇ। ਗੁਰੂ ਨਾਨਕ ਵਿਸ਼ਵਕਰਮਾ ਵਾਲੇ ਦਿੜਬਾ ਵਾਲਿਆਂ ਦਾ ਲਾ ਲਓ ਬਣਿਆ ਇਹ, ਤੁਹਾਡੇ ਸਾਹਮਣੇ ਇਹਦਾ ਸਾਰਾ ਤੁਹਾਨੂੰ ਜੋ ਜੋ ਹੈਗਾ ਮੇਨ ਦਿਖਾਤਾ। ਸੋ ਇਹ ਵੀ ਜਿਹੜੇ ਵੀਰ ਨੂੰ ਲਾ ਲਓ ਲੋੜ ਹੋਈ, ਫੋਨ ਕਰਕੇ ਲਾ ਲਓ ਆਪਣਾ ਲਿਜਾ ਸਕਦੇ ਹੋ। ਇੱਕ Arjun ਟਰੈਕਟਰ ਦੇਖ ਲਓ, ਦੋ ਹਜ਼ਾਰ ਤਿੰਨ ਮਾਡਲ ਹੈ, ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਜਾਨ ਜੂਨ ਦੀ ਫੁੱਲ ਆਪਣੀ ਗਰੰਟੀ ਹੈ। ਸ਼ੋਅ ਨਾਲ ਦੀ ਆਪਣੇ ਕੋਲ ਪਈ ਓਰੀਜਨਲ ਪਈ ਹੈ। ਇਹ ਲਾ ਲਓ ਆਪਾਂ ਰਿਪਰ ਉੱਪਰ ਦੇ ਜਿਵੇਂ ਚਲਾਉਂਦੇ ਹੁੰਦੇ ਹਾਂ, ਉਹਦੇ ਕਰਕੇ ਬਦਲੀ ਹੈ। ਸੋ ਜਦੋਂ ਲਾ ਲਓ ਆਪਣਾ ਡੀਲ ਹੋਏਗੀ, ਤੁਹਾਨੂੰ ਓਰੀਜਨਲ ਸ਼ੋਅ ਲਾ ਕੇ ਨਾਲ ਬਿਲਕੁਲ ਪੂਰਾ ਨਵਾਂ ਬਣਾ ਕੇ ਦੇਵਾਂਗੇ। ਸੋ ਕੰਡੀਸ਼ਨ ਪੂਰੀ ਘੈਂਟ ਲਾ ਲਓ, ਕੰਮ ਕੁਮ ਕਰਾਉਣ ਦੀ ਕੋਈ ਲੋੜ ਨਹੀਂ ਗੀ, ਸਿਰਫ ਇੱਕ ਲਾ ਲਓ ਬੈਟਰੀ ਬੈਟਰੀ ਦੀ ਉਹ ਹੈ, ਹੋਰ ਕੋਈ ਨਹੀਂ। ਇੰਜਣ ਉਂਜਣ ਦੀ ਸਟਾਰਟਿੰਗ ਸਟੂਟਿੰਗ ਸਭ ਓਕੇ ਦੀ ਰਿਪੋਰਟ ਹੈ। ਜਾਨ ਪੱਖੋਂ ਬਾਈ ਲਾ ਲਈਏ ਮੈਂ ਨਾ ਜਿਹੜੇ ਆਹ Arjun ਨੇ ਲਾ ਲਓ ਮਾਡਲ ਕੱਢੇ ਨੇ, ਉਸ ਤੋਂ ਬਾਅਦ ਉਹ ਟਰੈਕਟਰ ਨਹੀਂ ਬਾਈ ਜਿੰਨੇ ਕੁ ਲਾ ਲਓ ਇਹਨਾਂ 'ਚ ਜਾਨ ਸੀ, ਜਿੱਥੋਂ ਤੱਕ ਬਾਈ ਆਪਾਂ ਵਰਤੇ ਨੇ, ਕਿਉਂਕਿ ਆਪਣਾ Arjun ਨਾਲ ਬਹੁਤ ਪੁਰਾਣਾ ਲਾ ਲਓ ਵਾਹ ਏ। ਹੁਣ ਵੀ ਆਪਾਂ ਲਾ ਲਓ ਉਹ ਲਿਆਂਦਾ ਨਵਾਂ Arjun ਉਹ, ਉਹਦੀ ਵੀ ਤੁਹਾਨੂੰ ਵੀਡੀਓ ਆਪਾਂ ਦੇਣੀ ਹੈ ਚੈਨਲ ਦੇ ਉੱਤੇ ਛੇਤੀ ਵੀ, ਟਾਈਮ ਨਹੀਂ ਲੱਗਣ ਕਰਕੇ ਉਹ ਲਾ ਲਓ ਜਿੱਦਣ ਆਪਾਂ ਡਿਲੀਵਰੀ ਲਈਏ ਨਹੀਂ ਤੁਹਾਨੂੰ ਦੱਸ ਸਕੇ। ਸੋ ਅਗਲੀ ਵੀਡੀਓ ਵਿੱਚ ਉਹਦੀ ਆਏਗੀ। ਤੇ ਆਹ ਚੈੱਕ ਕਰੋ ਤੁਸੀਂ, ਦੋ ਹਜ਼ਾਰ ਤਿੰਨ ਮਾਡਲ ਹੈ, ਸੈਂਟਰ ਗੇਅਰ ਦੇ ਵਿੱਚ। ਇਹ ਤਾਂ ਬਾਈ ਆਪਾਂ ਲਾ ਲਓ ਹੁਣ ਕੱਦੂ ਕੁੱਦੂ ਕਰਕੇ ਜਿਵੇਂ ਖਿਲਾ ਰਹੇ ਨੇ, ਸੋ ਕੇਅਰ ਜੀ ਨਾ ਹੋਣ ਕਰਕੇ ਲੱਗੀ ਜਾਂਦਾ ਥੋੜ੍ਹਾ ਜਿਹਾ, ਨਹੀਂ ਉਹਦਾ ਟਰੈਕਟਰ ਦੇ ਕੋਈ ਕਮੀ ਨਹੀਂ ਗੀ। ਇਹ ਵੀ ਬਿਲਕੁਲ ਜਾਇਜ਼ ਰੇਟਾਂ 'ਤੇ ਦਿੱਤਾ ਜਾਏਗਾ। ਟਾਇਰ ਕੰਡੀਸ਼ਨ ਤੁਹਾਡੇ ਸਾਹਮਣੇ ਆ, ਪਿਛਲੇ ਟਾਇਰ, ਅਗਲੇ ਟਾਇਰ ਸੋਲਾਂ ਨੌ ਅਠਾਈ ਦੇ ਟਾਇਰਾਂ 'ਚ ਲਾ ਲਓ। ਜਾਣ ਜੂਣ ਦੀ ਬਾਈ ਫੁੱਲ ਗਰੰਟੀ ਲਾ ਲਓ, ਜਿਹੜੇ ਬੰਦੇ ਨਾਲ ਲਾ ਲਓ ਪੂਰਾ ਧੱਕੜ ਕੰਮ ਲੈਣਾ ਉਹਨਾਂ ਲਈ ਪੂਰਾ ਵਧੀਆ। ਪਿੱਛੋਂ ਕੰਡੀਸ਼ਨ ਤੁਹਾਨੂੰ ਸਾਰੀ ਇੱਕ ਵਾਰੀ ਆਪਾਂ ਟਰੈਕਟਰ ਦੀ ਵਿਖਾ ਦਿੰਦੇ ਹਾਂ।
ਸੋ ਵੀਡੀਓ 'ਚ ਨੰਬਰ ਛੱਡਾਂਗੇ, ਟਾਈਮ ਪਾਸ ਵਾਲੇ ਲਾ ਲਓ ਕੋਈ ਵੀ ਬਾਈ ਸਵਾਦ ਲੈਣ ਵਾਲੇ ਨਾ ਫੋਨ ਕਰਿਓ। ਜਿਨ੍ਹਾਂ ਨੇ ਲਾ ਲਓ ਸੰਦ ਤੱਪਾ ਜਿਹੜਾ ਪਸੰਦ ਆਉਂਦਾ ਲੈਣਾ ਹੋਇਆ, ਉਹੀ ਬਾਈ ਫੋਨ ਕਰਕੇ ਲਾ ਲਓ ਹੁਣ ਜਾਣਕਾਰੀ ਲਾ ਲਓ, ਡੀਲ ਕਰਿਓ। ਬਾਕੀ ਉਂਝ ਟਾਈਮ ਨਾ ਖਰਾਬ ਕਰਿਓ। ਰੇਟ ਬਿਲਕੁਲ ਜਾਇਜ਼ ਲਾ ਲਓ, ਡਿਮਾਂਡ ਕੀਤੀ ਜਾਏਗੀ ਤਾਂ ਜੋ ਆਪਾਂ ਲਾ ਲਓ ਹਨਾ ਜਿਹਨੂੰ ਪਸੰਦ ਆਏ, ਤੇ ਰੇਟ ਪੱਖੋਂ ਡੀਲ ਨਹੀਂ ਰਹਿੰਦੀ। ਰੇਟ ਬਿਲਕੁਲ ਜਾਇਜ਼ ਹੋਣਗੇ, ਚਾਹੇ ਜਿੱਥੋਂ ਮਰਜ਼ੀ ਟਰਾਈ ਕਰ ਲਿਓ। ਸੋ ਆਹ ਟਰੈਕਟਰ ਪੂਰਾ ਵਧੀਆ ਬਾਈ, ਜਿਹਨੇ ਯਾਰ ਖੇਤੀ ਦਾ ਕੰਮ ਕਰਨਾ ਲਾ ਲਓ, ਦਸ ਕਿੱਲਿਆਂ ਕਿੱਲਿਆਂ ਵਾਲਿਆਂ ਨੂੰ ਲਾ ਲਓ, ਪੂਰਾ ਘੈਂਟ ਟਰੈਕਟਰ ਹੈ ਇਹ। ਜਾਨ ਜੂਨ ਪੂਰਾ ਵਧੀਆ, ਤਸੱਲੀ ਕਰਾ ਕੇ ਬਾਈ ਖੁੱਲ੍ਹਾ ਵਾਹਣ ਦੇ ਦਾਂਗੇ ਜਦੋਂ ਲਾ ਲਓ ਤੁਸੀਂ ਲੈਣਾ ਹੋਇਆ, ਜਿਵੇਂ ਮਰਜ਼ੀ ਜੋ ਲਿਓ। ਆਹ ਤੇਰਾਂ ਦੇ ਹਲ ਖੜ੍ਹੇ ਨੇ, ਚਾਹੇ ਆਹ ਪਾ ਕੇ ਆਪਣੀ ਤਸੱਲੀ ਕਰ ਲਿਓ। ਸੋ ਗਰੰਟੀ ਆਪਣੀ ਫੁੱਲ ਹੋਏਗੀ, ਜਿਹੜਾ ਵੀ ਸੰਦ ਤੱਪਾ ਦੇਵਾਂਗੇ ਪੂਰਾ ਚੱਲਦੀ ਹਾਲਤ 'ਚ ਦੇਵਾਂਗੇ। ਕੋਈ ਐਵੇਂ ਨਹੀਂਗਾ ਵੀ ਹਾਂ ਜਿਹੜਾ ਜਾ ਕੇ ਰਾਤ ਤੁਹਾਨੂੰ ਲੱਗੇ ਵੀ ਹਾਂ ਗਲਤ ਸੰਦ ਮੜਤਾ, ਉਵੇਂ ਦੀ ਗੱਲ ਨਹੀਂ ਹੋਏਗੀ। ਆਪਣਾ ਡੀਲਰਾਂ ਵਾਲਾ ਕੰਮ ਨਹੀਂਗਾ। ਸਿਰਫ ਇਹ ਤਾਂ ਸੰਦ ਲਾ ਲਓ ਆਪਾਂ ਜਿੰਨੇ ਇੰਪਲੀਮੈਂਟ ਨੇ ਅਪਡੇਟ ਕਰਨੇ ਨੇ, ਹੁਣ ਟਰੈਕਟਰ ਚੇਂਜ ਕਰਨ ਕਰਕੇ ਹੁਣ ਸਾਰੇ ਆਪਾਂ ਵੱਡੇ ਲਿਆਉਣੇ ਨੇ, ਇਸ ਕਰਕੇ ਲਾ ਲਓ ਜਿੰਨੇ ਆਪਣੇ ਪੁਰਾਣੇ ਨੇ ਉਹ ਸਭ ਆਪਾਂ ਲਾ ਲਓ ਸੇਲ ਕਰਦੇ ਨੇ। ਸੋ ਇਹ ਜਿਹੜੇ ਵੀਰ ਨੂੰ ਲਾ ਲਓ ਜਿਹੜੀ ਚੀਜ਼ ਦੀ ਲੋੜ ਹੈ, ਕੰਟੈਕਟ ਕਰਕੇ ਆਪਣੇ ਲੈ ਜਿਓ। ਸੋ ਆਹ ਟਰੈਕਟਰ। ਸੋ ਇਸ ਤੋਂ ਬਾਅਦ ਲਾ ਲਓ ਆਪਾਂ ਤੁਹਾਨੂੰ ਨੌ ਨੌ ਦੀਆਂ ਤਵੀਆਂ ਨੇ ਬਾਈ, ਇਹ ਵੀ ਪੂਰੀਆਂ ਵਧੀਆ ਨੇ। ਤਵੇ ਦੀ ਗੱਲ ਕਰੀਏ, ਤਵਾ ਲਾ ਲਓ ਪੰਜਾਹ ਪੈਸੇ ਹੈ, ਬਾਕੀ ਪੂਰੀਆਂ ਵਧੀਆ ਲਾਗੂ ਨੇ, ਬਣਤਰ ਬੁੰਤਰ ਪੂਰੀ ਵਧੀਆ। ਇਹ ਵੀ ਸਿਰਫ ਇੱਕ ਰੰਗ ਦੀ ਲਾ ਲਓ ਕਮੀ ਮਾਰਦੀ ਹੈ। ਤਵੀਆਂ ਬਾਈ ਲਾ ਲਓ ਇੱਕ ਸੀਜ਼ਨ ਕਿਤੇ ਨਹੀਂ ਜਾਂਦੀਆਂ, ਉਸ ਤੋਂ ਬਾਅਦ ਲਾ ਲਓ ਜੇ ਪਵਾਉਣੇ ਹੋਏ ਆ ਤਾਂ ਅਗਲੇ ਸੀਜ਼ਨ ਲਾ ਲਓ ਚੇਂਜ ਕਰ ਲਓ। ਐਂਗਲ ਉਂਗਲ ਦੇਖ ਲਓ, ਪੂਰੇ ਵਧੀਆ ਲੱਗੇ ਨੇ। ਇਹਦਾ ਬਾਈ ਓਪਨ 'ਚ ਖੜੇ ਹੋਣ ਕਰਕੇ ਲਾ ਲਓ ਥੋੜ੍ਹੀ ਜਿਹੀ ਆਪਣੀ ਲਾ ਲਓ ਗੌਰ ਕਰਕੇ ਰੰਗ ਉੱਡੇ ਨੇ, ਬਾਕੀ ਉਂਝ ਕਮੀ ਪੇਸ਼ੀ ਕੋਈ ਨਹੀਂ ਗੀ, ਪੂਰੀ ਵਧੀਆ ਲਾਗੂ। ਤੇ ਇਹ ਲਾ ਲਓ ਨੌ ਨੌ ਦੀਆਂ ਤਵੀਆਂ ਨੇ, ਅਠਾਰਾਂ ਤਵੀਆਂ ਲਾ ਲਓ। ਸੋ ਤਵੀਆਂ ਵੀ ਤੁਹਾਨੂੰ ਆਪਾਂ ਨੇੜੇ ਤੋਂ ਇੱਕ ਵਾਰੀ ਚੈੱਕ ਕਰਾ ਦਿੰਦੇ ਹਾਂ। ਆਹ ਕੰਡੀਸ਼ਨ ਹੈ ਤਵੀਆਂ ਦੀ, ਪੂਰੀ ਵਧੀਆ ਹੈਰੋ ਹੈ ਬਈ, ਇਹ ਵੀ ਪੂਰਾ ਲਾਗੂ ਹੈ। ਇਹ ਵੀ ਜਿਹੜੇ ਵੀਰ ਨੂੰ ਪਸੰਦ ਆਏਗੀ ਚੈੱਕ ਕਰਕੇ ਟਰੈਕਟਰ ਪਿੱਛੇ ਪਾ ਕੇ ਤੁਹਾਨੂੰ ਚੈੱਕ ਕਰਾ ਦਾਂਗੇ। ਸੋ ਆਪਣਾ ਤਸੱਲੀ ਕਰਕੇ ਤੁਹਾਨੂੰ ਆਪਾਂ ਦਵਾਂਗੇ ਆ ਜਿੰਨੇ ਵੀ ਸੰਦ ਤੱਪੇ ਵਿਖਾਏ ਨੇ। ਸੋ ਇਹ ਅੱਜ ਦੀ ਵੀਡੀਓ ਸੀ। ਜਿਹੜੇ ਵੀਰਾਂ ਨੂੰ ਲਾ ਲਓ ਜਿਹੜਾ ਇੰਪਲੀਮੈਂਟ ਪਸੰਦ ਆਇਆ ਫੋਨ ਕਰਕੇ, ਫੋਨ ਵੀਰ ਉਹੀ ਕਰਨ ਜਿਨ੍ਹਾਂ ਨੇ ਲਾ ਲਓ ਲੈਣਾ ਹੈ ਨਾ ਰੇਟ ਪੁੱਛਣ ਦੇ ਲਈ। ਤੇ ਜਿਹੜੇ ਖੜ੍ਹੇ ਨੇ, ਜਿਹੜੀ ਲੋਕੇਸ਼ਨ ਹੈ ਬਾਈ, ਇਹ ਬਾਈ ਆਪਣਾ ਲਾ ਲਓ ਪਟਿਆਲੇ ਦੇ ਕੋਲ ਸਮਾਣਾ ਏਰੀਆ, ਉਹਦੇ ਕੋਲ ਆਪਣਾ ਪਿੰਡ ਪੈਂਦਾ। ਤੇ ਜਿਹੜਾ ਹਰਿਆਣੇ 'ਚ ਹੋਏਗਾ ਉਹ ਲਾ ਲਓ ਚੀਕਾ ਏਰੀਆ ਸਮਝ ਲਓ, ਸੈਂਟਰ 'ਚ ਜਾਂ ਚੀਕ ਤੇ ਸਮਾਣੇ ਦੇ। ਸੋ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਦਾ ਵੀਡੀਓ ਵੇਖਣ ਦੇ ਲਈ ਧੰਨਵਾਦ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇੱਕ ਵੀਰੇ ਆ ਝੋਨੇ ਦੇ ਕਰਚੇ ਵੱਢਣ ਵਾਲਾ ਰਿਪਰ, ਇਹ ਵੀ ਦੇ ਦੇਣਾ। ਇਹਦੇ 'ਚ ਲਾ ਲਓ ਬਾਕੀ ਗੇਅਰ ਬਕਸਾ ਓਕੇ ਦੀ ਰਿਪੋਰਟ ਹੈ, ਚਾਦਰ ਚੂਦਰ ਵੀ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਹੈ, ਰੰਗ ਰੰਗ ਦੀ ਕਮੀ ਹੈ। ਇੱਕ ਇਹਦਾ ਲਾ ਲਓ ਪਿਛਲੇ ਸੀਜ਼ਨ 'ਚ ਆਪਣੇ ਤੋਂ ਲਾ ਲਓ ਥੱਲੋਂ ਮੋਛਾ ਪਿਆ ਸੀ, ਇਹ ਆਪਣੇ ਕੋਲੇ ਪਿਆ ਜਿਹੜਾ ਥੱਲੇ ਕਟਰ ਹੁੰਦਾ ਲਾ ਲਓ, ਉਹ ਸਿਰਫ ਇੱਕ ਆਹੀ ਕੰਮ ਹੋਣ ਵਾਲਾ। ਬਾਕੀ ਤੁਹਾਨੂੰ ਆਪਾਂ ਸਾਰੀ ਇਹਦੀ ਕੰਡੀਸ਼ਨ ਚੈੱਕ ਕਰਾ ਦਿੰਦੇ ਹਾਂ। ਸਾਈਡਾਂ ਤੋਂ ਲਾ ਲਓ ਕਿਤੋਂ ਕੋਈ ਚਾਦਰ ਲਾ ਲਓ ਗਲੀ ਗੁਲੀ ਕੋਈ ਨਹੀਂ ਗੀ, ਸਿਰਫ ਇੱਕ ਰੰਗ ਹੋ ਗਈ ਤਾਂ ਪੂਰੀ ਗੱਲਬਾਤ ਬਣ ਜਾਣੀ ਹੈ। ਗੇਅਰ ਬਕਸਾ ਬਿਲਕੁਲ ਓਕੇ ਹੈ, ਗੇਅਰ ਬਕਸੇ 'ਚ ਕੋਈ ਕਮੀ ਨਹੀਂ ਗੀ। ਬਸ ਇੱਕ ਉਹ ਹੀ ਆ ਲਾ ਲਓ ਜਿਹੜੇ ਥੱਲੇ ਆਪਣਾ ਮੋਛਾ ਪਿਆ ਹੋਇਆ ਸੀ ਆਪਣੇ, ਇੱਕ ਲਾ ਲਓ ਪਿਛਲੀ ਵਾਰੀ ਡਰਾਈਵਰ ਦੀ ਗਲਤੀ ਕਰਕੇ, ਤੇ ਹੋਰ ਕੋਈ ਲਾ ਲਓ ਰਿਪਰ 'ਚ ਕਮੀ ਕੋਈ ਨਹੀਂ। ਵਧੀਆ ਲਾ ਲਓ ਖਲਾਰਾ ਪਾਉਂਦਾ, ਲਾ ਲਓ ਜਿਹੜੇ ਕਰਚੇ ਕੁਰਚੇ ਨੇ ਵਧੀਆ ਲਾ ਲਓ ਖਿਲਾਰਦਾ, ਕੋਈ ਹੋਰ ਦਿੱਕਤ ਪਰੇਸ਼ਾਨੀ ਨਹੀਂ। ਚਾਦਰ ਚੂਦਰ ਬਿਲਕੁਲ ਸਾਫ਼ ਹੈ, ਗੇਅਰ ਬਕਸਾ ਵੀ ਸਹੀ ਹੈ, ਸੀਲਾਂ ਸੂਲਾਂ ਸਭ ਠੀਕ ਨੇ। ਬਸ ਸਿਰਫ ਇੱਕ ਉਹ ਮੋਛਾ ਪੈਣ ਕਰਕੇ ਲਾ ਲਓ ਟੁੱਟ ਗਿਆ ਸੀ, ਤੇ ਉਹ ਵੀ ਆਪਣੇ ਕੋਲੇ ਪਿਆ। ਤੇ ਇਹ ਵੀ ਜਿਹੜੇ ਵੀਰ ਨੇ ਲਾ ਲਓ ਲੈਣਾ ਹੋਇਆ ਕੰਟੈਕਟ ਕਰ ਲਿਓ, ਵੀਡੀਓ ਤੇ ਥੱਲੇ ਨੰਬਰ ਛੱਡ ਦਾਂਗੇ। ਹਾਲਾਤ ਵੇਖ ਲਓ ਬਾਕੀ ਤੁਸੀਂ ਇਹਦੇ, ਜਿਹੜੀ ਆਪਣੀ ਕੰਡੀਸ਼ਨ ਹੈ। ਗੇਅਰ ਬਕਸਾ ਬਿਲਕੁਲ ਠੀਕ ਹੈ, ਕੋਈ ਉਹ ਨਹੀਂ ਕਮੀ ਪੇਸ਼ੀ ਗੇਅਰ ਬਕਸੇ 'ਚ, ਕੰਮ ਕਰਾਇਆ ਸੀ ਆਪਾਂ ਸਾਰਾ ਹੀ ਇਹਦਾ। ਚਾਦਰ ਚੂਦਰ ਵੀ ਬਿਲਕੁਲ ਠੀਕ ਹੈ, ਸਾਈਡਾਂ ਸੂਡਾਂ ਤੋਂ ਕਿਤੋਂ ਗਲੀ ਨਹੀਂ ਗੀ, ਕਿਉਂਕਿ ਆਪਾਂ ਸਾਰੀ ਨਵੀਂ ਲਵਾਈ ਸੀ। ਸਿਰਫ ਇੱਕ ਰੰਗ ਰੰਗ ਹੋਣ ਵਾਲਾ ਤੇ ਇੱਕ ਉਹ ਲਾ ਲਓ ਥੱਲੋਂ ਆਪਣਾ। ਇੱਕ ਵੀਰੇ ਆਹ ਗਿਆਰਾਂ ਗਿਆਰਾਂ ਦੇ ਕਲਟੀਵੇਟਰ ਨੇ, ਕੰਮ ਕੁੰਮ ਦੇਣ ਨੂੰ ਪੂਰੇ ਵਧੀਆ ਨੇ ਬਈ। ਆਹ ਫਾਲੇ ਫੂਲੇ ਵੇਖ ਲਓ, ਦੋ ਚਾਰ ਫਾਲੇ ਪੈਣ ਵਾਲੇ ਨੇ, ਬਾਕੀ ਸਾਰੇ ਠੀਕ ਨੇ। ਜਿਵੇਂ ਦੋ ਤਿੰਨ ਸੀਜ਼ਨ ਕਿਤੇ ਨਹੀਂ ਜਾਂਦੇ। ਜਿਹੜੇ ਜ਼ਿਮੀਂਦਾਰ ਨੇ ਲਾ ਲਓ ਆਪਣਾ ਛੋਟੇ ਟਰੈਕਟਰ ਤੋਂ ਕੰਮ ਲੈਣਾ, ਉਹਦੇ ਲਈ ਕਲਟੀਵੇਟਰ ਪੂਰੇ ਘੈਂਟ ਨੇ ਲਾ ਲਓ, ਲਾਗੂ ਲੂਗੂ ਪੂਰੇ ਨੇ। ਬਾਕੀ ਇਹ ਫਾਲੇ ਫੂਲੇ 'ਚ ਲਾ ਲਓ ਸਿਰਫ ਮੇਰੇ ਹਿਸਾਬ ਦੋ ਤਿੰਨ ਹੀ ਨੇ, ਬਾਕੀ ਤਾਂ ਸਾਰੇ ਠੀਕ ਨੇ। ਇੱਕ ਮੂੰਹ ਜਿਵੇਂ ਬਿਲਕੁਲ ਨਵਾਂ ਹੀ ਹੈ ਜੇ ਆਪਾਂ ਨੂੰ, ਮੇਰੇ ਹਿਸਾਬ ਇੱਕ ਇੱਕ ਸੀਜ਼ਨ ਹੀ ਹੋਇਆ ਲਾ ਲਓ ਵਰਤਿਆਂ ਨੂੰ। ਇਹ ਤਾਂ ਬਾਹਰ ਲਾ ਲਓ ਮੀਂਹ ਮੂੰਹ 'ਚ ਜਿਵੇਂ ਖੜ੍ਹੇ ਰਹਿੰਦੇ ਨੇ, ਜੰਗ ਜੁੰਗ ਪੈਣ ਕਰਕੇ ਲੱਗੀ ਜਾਂਦੇ ਨੇ। ਬਾਕੀ ਉਹ ਕਲਟੀਵੇਟਰ ਘੈਂਟ ਹੈ ਉਹ, ਅਤੇ ਇਹ ਵੀ ਆਪਾਂ ਬਿਲਕੁਲ ਲਾ ਲਓ ਜਾਇਜ਼ ਰੇਟ 'ਤੇ ਆਪਾਂ ਦੇ ਦੇਣਾ। ਅਤੇ ਇਹ ਜਿੰਨੇ ਲਾ ਲਓ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਆਪਾਂ ਸੰਦ ਤੱਪੇ ਵਿਖਾਉਂਦੇ ਪਏ ਹਾਂ, ਇਹ ਸਾਰੇ ਲਾ ਲਓ ਆਪਣੇ ਫਾਰਮ 'ਤੇ ਖੜ੍ਹੇ ਨੇ, ਕੋਈ ਉਹ ਨਹੀਂ ਗਾ ਵੀ ਕੋਈ ਕਿੱਥੇ ਖੜ੍ਹਿਆ ਕੋਈ ਕਿੱਥੇ ਖੜ੍ਹਿਆ। ਸੋ ਜਿਹੜੇ ਵੀਰ ਨੇ ਲਾ ਲਓ ਪਸੰਦ ਆਉਂਦੀ ਹੈ ਜਿਹੜੀ ਚੀਜ਼ ਹੈ ਨਾ, ਫੋਨ ਕਰਕੇ ਲਾ ਲਓ ਆਪਣੇ ਫਾਰਮ 'ਤੇ ਆ ਜਾਓ ਅਤੇ ਤੁਹਾਨੂੰ ਬਿਲਕੁਲ ਆਪਾਂ ਫੋਨ ਦੇ ਉੱਤੇ ਨਿਬੇੜ ਦਾਂਗੇ ਰੇਟ, ਤਾਂ ਜੋ ਟਾਈਮ ਦੇ ਉੱਤੇ ਤੁਹਾਨੂੰ ਦਿੱਕਤ ਨਾ ਆਏ। ਬਾਕੀ ਤੁਹਾਨੂੰ ਵਿਖਾਉਂਦੇ ਹਾਂ ਹੋਰ ਸੰਦ ਤੱਪੇ ਵੀ, ਜੁੜੇ ਰਹੋ ਵੀਡੀਓ ਦੇ ਨਾਲ।